मेरा नाम नीना मसीह है। मैं आप सभी को ये बताना चाहती हूँ कि सभी को पता है कि हमारे सिस्टर्स और फादर्स का पूरा जीवन वो परमेश्वर की महिमा के लिए और समाज की भलाई के लिए समर्पित करते हैं। उसी के आधार पर सभी को ये सब कुछ पता है कि उनका पूरा जीवन त्याग और तपस्या से भरपूर होता है। उसके बाद ये ज्योति शर्मा जो है, उसके बोलने का तरीका, क्या वो अपने किसी भी, जो भी आपके पुजारी होते हैं, क्या वो इस तरह से बातचीत करेगी उनके साथ? जो वो अश्लील तरीके से बातचीत कर रही थी, इसीलिए हम लोग सब यहाँ पर आए हैं कि उसके खिलाफ भी कार्यवाही की जाए, क्योंकि एक आम औरत या आम महिला किसी भी साधारण महिला के साथ भी इस तरह की बातचीत नहीं करेगी। उसके बोलने का नज, जो किस नज़रिया है, बोलने का जो तरीका है, वो बिल्कुल वाहियात था। तो उसको उसके खिलाफ इसीलिए कार्रवाई की जानी चाहिए। और इस केस को कि ये बताया जा रहा है कि महिलाओं की तस्करी कर रहे हैं, महिलाओं को काम में ले रहे हैं, ये सब कोई पूरा भारत देश, पूरा पूरी दुनिया जानती है कि ऐसी कोई भी बात नहीं है, पर इसको भड़काऊ तरीके से सामने लेकर आना ये बहुत गलत है। हम किसी से नहीं, अपनी आत्मा का जवाब हमको खुद को देना होता है। तो हम हमारे अंदर सोचें कि क्या हमने वास्तव में ये सही करा, एक ही देश में रहते हुए क्या हमने ये सही करा या गलत।
अगर उन पर कार्रवाई नहीं हुई तो आपका नेक्स्ट स्टेप क्या होगा?
देखो, हमारी अगर कार्रवाई नहीं हुई तो हम आ, जो भी हमारे कम्युनिटी है, सारा मिलकर, ईसाई समुदाय मिलकर इसके खिलाफ के अंदर आंदोलन करना पड़ेगा फिर।
ਅੱਜ ਇਸ ਕਰਕੇ ਅਸੀਂ ਡੀਸੀ ਦਫ਼ਤਰ ਆਏ ਸਾਡੇ ਦੁੱਖ ਔਰ ਸਰ ਦੇ ਸਾਹਮਣੇ ਰੱਖਣ ਦੇ ਲਈ ਅਤੇ ਤਾਂ ਕਿ ਉਹ ਸਾਡਾ ਦੁੱਖ ਨੂੰ ਪ੍ਰਾਈਮ ਮਿਨਿਸਟਰ, ਪ੍ਰਧਾਨ ਮੰਤਰੀ ਦੇ ਕੋਲ ਪਹੁੰਚਾਉਣ। ਸਾਡਾ ਦੁੱਖ ਇਹ ਹੈ ਕਿ ਪੱਚੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਸਾਡੇ ਮਾਸੂਮ ਦੋ ਸਿਸਟਰਾਂ ਜੋ ਦੁਰਗ ਰੇਲਵੇ ਸਟੇਸ਼ਨ ਦੇ ਵਿੱਚ ਬੈਠੇ, ਜਿੱਥੇ ਤਿੰਨ ਕੁੜੀਆਂ ਆਪਣੇ ਘਰਾਂ ਤੋਂ ਆਏ ਉਹਨਾਂ ਦੇ ਭਰਾਵਾਂ ਦੇ ਨਾਲ ਸਿਸਟਰਾਂ ਦੇ ਕੋਲ ਜਾ ਕੇ ਕੰਮ ਕਰਨ ਲਈ ਦੋ ਸਾਲ, ਜਿੱਥੇ ਜਦੋਂ ਉਹਨਾਂ ਨੂੰ ਦਸ ਹਜ਼ਾਰ ਦਾ ਤਨਖਾਹ ਦਿੱਤੇ ਜਾਣਗੇ, ਉਸ ਤੋਂ ਬਾਅਦ ਉਹਨਾਂ ਨੂੰ ਨਰਸਿੰਗ ਕਰਵਾਉਣ ਲਈ। ਉਸ ਸਮੇਂ ਉੱਥੇ ਜੋਤੀ ਸ਼ਰਮਾ ਨਾਮ ਦੀ ਇੱਕ ਔਰਤ, ਜੋ ਬਜਰੰਗ ਦਲ ਦੀ ਅ, ਕਿਰਾਏਦਾਰ ਗੁੰਡਾ ਹੈ, ਜਿਨ੍ਹਾਂ ਨੇ ਆਣ ਕੇ ਤੰਗ ਕਰਨ ਲੱਗੇ ਔਰ ਉਹਨਾਂ ਨੇ ਪੁਲਿਸ ਨੂੰ ਬੁਲਾਇਆ। ਰੇਲਵੇ ਪੁਲਿਸ ਸਾਰੇ ਆਏ ਅਤੇ ਇਹਨਾਂ ਦੇ ਉੱਤੇ ਇਹ ਦੋਸ਼ ਪਾਇਆ ਗਿਆ ਕਿ ਧਰਮ ਪਰਿਵਰਤਨ ਤੁਸੀਂ ਕਰਨ ਲਈ ਲੈ ਜਾ ਰਹੇ ਹੋ। ਇਹਦਾ ਸਬੂਤ ਲਈ ਉਹਨਾਂ ਨੇ ਜਦੋਂ ਸਾਰਾ ਚੈੱਕ ਕੀਤਾ, ਉਹ ਕੁੜੀਆਂ ਨੇ ਸਬੂਤ ਸਾਰੇ ਦੇ ਦਿੱਤਾ ਕਿ ਕੁੜੀਆਂ ਈਸਾਈ ਬਣੇ ਕਈ ਸਾਲ ਪਹਿਲੇ, ਉਹਨਾਂ ਦਾ ਮਾਂ-ਬਾਪ ਵੀ ਈਸਾਈ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਇਹ ਕੇਸ ਨਹੀਂ ਕੋਰਟ ਦੇ ਵਿੱਚ ਹੋਣਾ, ਫਿਰ ਉਹਨਾਂ ਨੇ ਆਖਿਆ ਕਿ ਤੁਸੀਂ ਸਿਸਟਰ ਲੋਕ, ਤੁਸੀਂ ਕੁੜੀਆਂ ਨੂੰ ਵੇਚਣੇ ਲਈ ਤੇ ਗਲਤ ਕੰਮ ਕਰਨ ਲਈ, ਹਿਊਮਨ ਟ੍ਰੈਫਿਕ ਲਈ ਲੈ ਜਾ ਰਹੇ ਸੀ। ਉਹਦੇ ਬਾਰੇ ਜਦੋਂ ਕੀਤਾ, ਉਦੋਂ ਮਾਂ-ਬਾਪ ਦੀ ਚਿੱਠੀ ਵਗੈਰਾ ਉਹਨਾਂ ਨੂੰ ਦੇ- ਦੇ ਦਿੱਤਾ। ਉਤੋਂ ਉਹ ਕੇਸ ਵੀ ਫੇਲ ਹੋ ਗਈ। ਫਿਰ ਉਹ ਲੋਅਰ ਕੋਰਟ ਦੇ ਪੁਲਿਸ ਨੇ ਲੋਅਰ ਕੋਰਟ ਨੂੰ ਦੇ ਦਿੱਤਾ। ਲੋਅਰ ਕੋਰਟ ਨੇ ਇਹ ਕਹਿ ਕੇ ਕਿ ਇਹ ਸਾਡੇ ਹੱਕ ਦਾ ਕੇਸ ਨਹੀਂ ਹੈ, ਐਨਆਈਏ ਸਿਰਫ ਇਹਦਾ ਕੋਰਟ ਸਿਰਫ ਡੀਲ ਕਰ ਸਕਤੇ ਬੋਲ ਕੇ ਐਨਆਈਏ ਨੂੰ ਦੇ ਦਿੱਤਾ। ਲੇਕਿਨ ਇਹ ਲੋਅਰ ਕੋਰਟ ਦੀ ਬਹੁਤ ਹੀ ਅ, ਕੱਟੀ ਕੰਮ ਇਹ ਹੋਈ ਕਿ ਇਹ ਮਾਸੂਮ ਸਿਸਟਰਾਂ ਨੂੰ ਅੱਠ ਦਿਨਾਂ ਦੇ ਲਈ ਜੁਡੀਸ਼ੀਅਲ ਕਸਟਡੀ ਵਿੱਚ ਭੇਜਿਆ ਬਿਨਾਂ ਵਜ੍ਹਾ ਕੋਈ ਕਾਰਨ। ਤਾਂ ਉਸ ਤੋਂ ਬਾਅਦ ਜਦੋਂ ਪੂਰਾ ਦੇਸ਼ ਦਾ ਤੇ ਵਿਦੇਸ਼ ਤੋਂ ਵੀ ਪ੍ਰੈਸ਼ਰ ਪਈ, ਫਿਰ ਉਹਨਾਂ ਨੂੰ ਜ਼ਮਾਨਤ ਦਿੱਤੀ ਐਨਆਈਏ ਕੋਰਟ ਨੇ। ਲੇਕਿਨ ਉਹ ਇਸ ਤੋਂ ਵੀ ਬੁਰੀ ਗੱਲ ਹੈ, ਕੰਡਮ ਕਰਨ ਵਾਲੀ ਗੱਲ ਹੈ, ਕਿਉਂਕਿ ਉਹਨਾਂ ਦਾ freedom of speech, freedom of religion, freedom of movement ਸਭ ਰੱਦ ਕੀਤਾ ਗਿਆ। ਇੱਥੋਂ ਤੱਕ ਉਹਨਾਂ ਨੂੰ ਨਿਕਲਣ ਲਈ ਕੋਰਟ ਦਾ, ਪੁਲਿਸ ਦਾ ਪਰਮਿਸ਼ਨ ਦੀ ਲੋੜ ਤੱਕ ਹੋਈ। ਸੋ ਇਸ ਲਈ ਜਦੋਂ ਐਨਆਈਏ ਦੇ ਕੇਸ ਨਹੀਂ ਬਣਦਾ, ਲੋਅਰ ਕੋਰਟ ਦਾ ਵੀ ਨਹੀਂ ਬਣਦਾ, ਕੋਈ ਵੀ ਕੇਸ ਇਸ ਤਰ੍ਹਾਂ ਦੇ ਉੱਤੇ ਨਹੀਂ ਬਣਨਾ, ਤਾਂ ਸਾਡਾ ਡਿਮਾਂਡ ਹੈ ਅਨਕੰਡੀਸ਼ਨਲੀ ਇਹ ਕੇਸ ਨੂੰ ਕੁਐਸ਼ ਕਰ ਦਿੱਤਾ ਜਾਏ, ਕੈਂਸਲ ਕਰੇ ਔਰ ਇਹ ਸਿਸਟਰਾਂ ਨੂੰ ਹਮੇਸ਼ਾ ਲਈ ਬਰੀ ਕਰੇ, ਉਹਨਾਂ ਦਾ ਪਾਸਪੋਰਟ ਤੇ ਡਾਕੂਮੈਂਟ ਸਾਰੇ ਵਾਪਸ ਦਿੱਤੇ ਜਾਣ। ਇਹ ਸਾਡੀ ਡਿਮਾਂਡ ਹੈ ਪ੍ਰਾਈਮ ਮਿਨਿਸਟਰ ਦੇ ਸਾਹਮਣੇ, ਮੁੱਖ ਮੰਤਰੀ। ਔਰ ਔਰ ਅਫਸੋਸ ਦੀ ਗੱਲ ਹੈ ਕਿ ਜੋ ਮੁੱਖ ਮੰਤਰੀ ਸਾਹਿਬ ਹੁਣ ਉੱਥੇ ਰਾਜ ਕਰਦਾ ਹੈ ਜਾਂ ਉਹ ਮੁੱਖ ਮੰਤਰੀ ਵੀ ਸਾਡੇ ਕਨਵੈਂਟ ਸਕੂਲ ਤੋਂ ਪੜ੍ਹ ਕੇ ਨਿਕਲਾ ਹੈ। ਕਈ ਲੋਕਾਂ ਨੂੰ ਉਹਨਾਂ ਨੇ ਪੁੱਛਿਆ, ਜਦੋਂ ਤੁਸੀਂ ਪੜ੍ਹਿਆ ਤਾਂ ਤੁਹਾਨੂੰ ਈਸਾਈ ਨਹੀਂ ਬਣਾਇਆ, ਫਿਰ ਤੁਸੀਂ ਕਿਉਂ ਇਹ ਅਲੀਗੇਸ਼ਨ ਲਾ ਰਹੇ ਹੋ? ਉਹਨਾਂ ਨੂੰ ਕੋਈ ਜਵਾਬ ਨਹੀਂ ਦੇ ਸਕਿਆ। ਇਸ ਤੋਂ ਕਲੀਅਰ ਹੁੰਦਾ ਹੈ ਕਿ ਇਹ ਸਾਰਾ ਵਿਅਰਥ ਹੈ ਔਰ ਅਨਵਾਰੰਟਡ ਹੈ।
ਪ੍ਰੋਟੈਸਟ ਕਰਨਾ ਲੁਧਿਆਣੇ 'ਚ ਜਾਂ ਸਾਰੀ ਜਗ੍ਹਾ ਚੱਲ ਰਿਹਾ?
ਪੂਰਾ ਪੰਜਾਬ ਵਿੱਚ ਹੋਇਆ। ਆਪਾਂ ਤਾਂ ਵੇਟ ਕੀਤਾ ਕਿਉਂਕਿ ਸਾਨੂੰ ਜਦੋਂ ਪਤਾ ਲੱਗਿਆ ਕਿ ਜ਼ਮਾਨਤ ਮਿਲਣਗੇ, ਕਿਉਂਕਿ ਜ਼ਮਾਨਤ ਦੇਣਾ ਹੀ ਪਏਗਾ, ਲੇਕਿਨ ਜ਼ਮਾਨਤ ਦੇ ਨਾਲ ਸਾਡਾ ਕੇਸ ਨਹੀਂ ਪੂਰਾ ਹੁੰਦਾ। ਸਾਨੂੰ ਚਾਹੀਦਾ unconditional release of the sisters. ਇਸ ਲਈ ਅਸੀਂ ਵੇਟ ਕੀਤਾ। ਉਹ ਡਿਮਾਂਡ ਲਈ ਅਸੀਂ ਇੱਥੇ ਇਕੱਠੇ ਹੋਏ, ਮੰਗ ਪੱਤਰ ਦਿੱਤੇ। ਤਕਰੀਬਨ ਗਿਆਰਾਂ ਸੌ ਲੋਕਾਂ ਨੇ ਹੁਣ ਇੱਕ ਦੋ ਦਿਨ ਦੇ ਅੰਦਰ ਹੀ ਸਾਈਨ ਕਰਕੇ ਦਿੱਤਾ ਹੈ। ਅ, ਬਾਕੀ ਇਹਦੇ ਮੁਤਾਬਿਕ ਹੋਣਗੇ ਹੁਣ।
ਉਹਨਾਂ ਵੱਲੋਂ ਕੀ ਆਸ਼ਵਾਸਨ ਮਿਲਿਆ?
ਏਡੀਸੀ ਸਾਹਿਬ ਨੇ ਕਿਹਾ ਕਿ ਡੀਸੀ ਸਾਹਿਬ ਆਉਣ ਦੇ ਸਮੇਂ ਇਹਦਾ ਜਵਾਬ ਦੇਣਗੇ, ਕਿਉਂਕਿ ਇਸ ਸਮੇਂ ਦੇ ਉੱਤੇ ਡੀਸੀ ਸਾਹਿਬ ਕੋਈ ਐਮਰਜੈਂਸੀ ਲਈ ਗਏ ਜਿੱਥੇ ਕੋਈ ਲੜਾਈ ਝਗੜਾ ਹੋ ਰਿਹਾ ਹੈ। ਇਸ ਲਈ ਉਹ ਆਨਸਰ, ਉਹਨਾਂ ਦਾ ਜਵਾਬ ਅ, ਫਿਲਹਾਲ ਕੈਪਟ ਇਨ ਫॉर ਵੇਟਿੰਗ।